ਇੱਧਰ ਨੂੰ ਝਾਕ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਝੋਟੀ ਦਿਖਾਉਣੀ ਆ, ਦੂਜਾ ਸੂਆ, ਸੈਕਿੰਡ ਟਾਈਮਰ ਜਿਹੜੀ ਅੱਗੇ ਸੂਣ ਜਾ ਰਹੀ ਆ। ਤੇ ਐਨੀਮਲ ਜਿਹੜੇ ਤੁਸੀਂ ਬਿਲਕੁਲ ਵੀਡੀਓ ਦੇ ਵੇਖ ਵਿੱਚ ਵੇਖ ਰਹੇ ਹੋ ਦੋਸਤੋ, ਬਿਲਕੁਲ ਘਰੇਲੂ ਪਸ਼ੂ ਨੇ, ਕਿਸੇ ਤਰ੍ਹਾਂ ਦਾ ਕੋਈ ਵਪਾਰ ਦੇ ਨਾਲ ਕੋਈ ਲਿੰਕ ਨਹੀਂ ਹੈਗਾ ਬਾਈ ਹੋਰਾਂ ਦਾ। ਬਿਲਕੁਲ ਘਰੇਲੂ ਤੇ ਪਸ਼ੂ ਬਾਈ ਹੋਰਾਂ ਨੇ ਰੱਖੇ ਹੋਏ ਆ ਤੇ ਉਹਨਾਂ ਦੇ ਵਿੱਚੋਂ ਜਿਹੜੀ ਇੱਕ ਮੱਝ ਸੇਲ ਕਰਦੇ ਪਏ ਆ, ਉਹ ਮੱਝ ਦੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਲੈ ਕੇ ਬਾਈ ਹੋਰਾਂ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ ਜਿਹੜਾ ਦੋਸਤੋ ਇੰਦਗੜ੍ਹ ਹੈਗਾ ਤੇ ਤਹਿਸੀਲ ਧਰਮਕੋਟ ਲੱਗਦੀ ਹੈ ਜੀ, ਜ਼ਿਲ੍ਹਾ ਮੋਗਾ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਨਾਲ ਲੱਗਦੇ ਪਿੰਡ ਦੋਸਤੋ ਕਿਸ਼ਨਪੁਰਾ, ਬੱਡੂਵਾਲ ਤੇ ਭਿੰਡਰ ਕਲਾਂ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਬਾਈ ਹੋਰਾਂ ਦਾ ਜਿਹੜਾ ਦੋਸਤੋ ਇੱਕ ਡੇਅਰੀ ਫਾਰਮਿੰਗ ਦਾ ਕੰਮ ਆ, ਐਨੀਮਲ ਬਾਈ ਹੋਰਾਂ ਸ਼ੌਕੀਨ ਹੈਗੇ ਆ ਤਕਰੀਬਨ। ਜਿਹੜੇ ਤੁਸੀਂ ਵੇਖੋਗੇ ਨੀਲੀ ਰਾਵੀ ਦੀਆਂ ਕੱਟੀਆਂ ਝੋਟੀਆਂ ਵੀ ਬਾਈ ਹੋਰਾਂ ਦੇ ਕੋਲ ਹੈਗੀਆਂ ਨੇ। ਤੇ ਵਧੇਰੇ ਜਾਣਕਾਰੀ ਜਿਹੜੀ ਹੈਗੀ ਆ ਇਸ ਝੋਟੀ ਦੀ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈਂਦੇ ਆ। ਚੱਲਦੇ ਆ ਵੀਰ ਹੋਰਾਂ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਬਾਈ, ਤੁਸੀਂ ਦੱਸੋ।
ਵਧੀਆ ਵੀਰ ਜੀ। ਤੇ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸੋਗੇ।
ਨਾਮ ਹੈਗਾ ਜੀ ਗੁਰਪ੍ਰੀਤ ਸਿੰਘ ਜੀ, ਪਿੰਡ ਇੰਦਗੜ੍ਹ ਜੀ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਛਾ ਵੀਰ ਜੀ, ਨਾਲ ਮੈਂ ਦੱਸਿਆ ਵੀ ਹੋਰ ਪਿੰਡ ਵੀ ਲੱਗਦੇ ਆ ਹਨਾ?
ਹਾਂਜੀ, ਨਾਲ ਕਿਸ਼ਨਪੁਰਾ ਲੱਗਦਾ ਜੀ ਇੱਕ ਤਾਂ, ਧਰਮਕੋਟ ਤਹਿਸੀਲ ਪੈਂਦੀ ਜੀ ਆਪਾਂ ਨੂੰ, ਤੇ ਇੰਦਗੜ੍ਹ ਪਿੰਡ ਹੈ ਜੀ।
ਹਾਂਜੀ ਜੀ, ਠੀਕ ਆ।
ਹਾਂਜੀ।
ਤੇ ਬਾਕੀ ਵੀਰ ਜੀ ਹੈ ਕੰਮ ਆਪਣਾ ਡੇਅਰੀ ਫਾਰਮਿੰਗ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਵਪਾਰਿਕ ਕੰਮ ਨਹੀਂ ਹੈਗਾ ਨਾ?
ਨਹੀਂ, ਵਪਾਰ ਕੋਈ ਨਹੀਂ, ਘਰੇਲੂ ਹੀ ਆ ਜੀ ਆਪਣਾ ਇਹ, ਡੇਅਰੀ ਫਾਰਮ ਦਾ ਹੀ ਕੰਮ ਆ ਕੋਈ ਆ।
ਠੀਕ ਆ, ਠੀਕ ਆ। ਤੇ ਉਹਨਾਂ ਦੇ ਵਿੱਚੋਂ ਜਿਹੜੀ ਇੱਕ ਅੱਜ ਆਪਾਂ ਮੱਝ ਸੇਲ ਕਰਦੇ ਪਏ ਆ, ਤੇ ਇਹਦੀ ਵੀਰ ਜੀ ਪਾਈਏ ਚਰਨ ਆਪਣੇ ਵੀਰਾਂ ਨਾਲ ਕਰੀਏ ਸਾਂਝੀ ਇਨਫੋਰਮੇਸ਼ਨ, ਮਤਲਬ ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਹਾਂਜੀ, ਮੱਝ ਸੇਲ ਆ ਜੀ ਇਹ। ਇਹ ਦੂਜਾ ਸੂਆ ਜੀ ਇਹ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਪਹਿਲੇ ਸੂਬੇ ਦਾ ਕੋਈ ਰਿਕਾਰਡ ਦਾ ਕਿੰਨਾ ਕੁ ਮਿਲਕ ਜਿਹੜਾ ਕੀਤਾ ਸੀ ਜੀ?
ਪਹਿਲੇ ਦਾ ਹੈਗਾ ਸੀ ਇਹਦਾ ਤੇਰਾਂ ਚੌਦਾਂ ਲੀਟਰ ਦੁੱਧ ਚੋਇਆ ਜੀ ਇਹਦਾ ਅਸੀਂ, ਤੇ ਹਾਂਜੀ ਬਹੁਤ ਵਧੀਆ ਰਹੀ, ਤੇ ਹੁਣ ਦੂਜੇ ਸੂਏ ਸੂਣ ਵਾਲੀ ਹੈ ਜੀ ਇਹ।
ਠੀਕ ਹੈ ਜੀ, ਠੀਕ ਆ। ਦੂਜਾ ਸੂਆ ਸੂਣ ਵਾਲੀ ਆ।
ਹਾਂਜੀ ਹਾਂ।
ਤੇ ਪਹਿਲੇ ਸੂਏ ਦੋਸਤੋ ਤੇਰਾਂ ਲੀਟਰ ਦੀ ਜਿਹੜੀ ਮਿਲਕਿੰਗ ਇਸ ਮੱਝ ਦੀ ਰਹੀ ਹੈਗੀ ਆ, ਇਸ ਝੋਟੀ ਦੀ ਰਹੀ ਆ। ਤਕਰੀਬਨ ਥਣਾ ਥੁਣਾ ਦੀ ਵਧੀਆ ਹੈਗੀ ਆ। ਹਜੇ ਦਿਨ ਜਿਹੜੇ ਹੈਗੇ ਪੁੱਛ ਲੈਣੇ ਆਪਾਂ ਬਾਈ ਹੋਰਾਂ ਦੇ ਕੋਲੋਂ ਵੀ ਹਜੇ ਦਿਨ ਕਿੰਨੇ ਕੁ ਪਏ ਹੈਗੇ ਜਾਂ ਪੂਰੇ ਹੋਏ ਨੇ ਦਿਨ। ਤੇ ਵੀਰ ਜੀ ਕਿੰਨੇ ਕੁ ਦਿਨ ਹਜੇ ਪਏ ਹੋਏ ਆ ਸੂਣ ਦੇ ਵਿੱਚ?
ਇਹ ਦਿਨ ਬਾਈ ਪੱਚੀ ਤਰੀਕ ਨੂੰ ਦਿਨ ਪੂਰੇ ਆ ਇਹਦੇ, ਯਾਨੀ ਬਾਰਾਂ ਤੇਰਾਂ ਦਿਨ ਪਿਆ ਜੀ ਇਹਦੇ ਹਲੇ।
ਠੀਕ ਹੈ ਜੀ, ਬਾਰਾਂ ਪੱਚੀ ਨੂੰ ਹਜੇ ਦਿਨ ਪੂਰੇ ਆ। ਤੇ ਜਿਹੜੇ ਉੱਪਰ ਲੈ ਕੇ ਜਾਣੇ ਹਜੇ ਦਿਨ ਉਹ ਵੱਖਰੇ ਆ
ਹਾਂਜੀ ਹਾਂ। ਉਹ ਬਾਕੀ ਜਿੰਨੇ ਪਸ਼ੂ ਲੈ ਜੇ ਹਨਾ ਜੀ।
ਹਨਾ, ਕੋਈ ਅੱਠ ਦਸ ਦਿਨ ਲੈ ਜੇ।
ਹਾਂ ਲੈ ਜੂ। ਹਾਂ ਜੀ ਹਾਂ।
ਠੀਕ ਆ। ਤੇ ਹਜੇ ਫਿਰ ਜਿਹੜੀ ਕੱਚੀ ਆ ਘੱਟੋ ਘੱਟ ਵੀ ਜੇਕਰ ਆਪਾਂ ਅੱਜ ਤੇਰਾਂ ਨੂੰ ਇਹ ਨਵੰਬਰ ਨੂੰ ਵੀਡੀਓ ਸ਼ੂਟ ਕਰਦੇ ਪਏ ਆ ਤੇ ਦਸ ਬਾਰਾਂ ਦਿਨ ਤੇ ਪਏ ਆ, ਤੇ ਉੱਤੇ ਲੈ ਕੇ ਘੱਟੋ ਘੱਟ ਵੀਹ ਬਾਈ ਦਿਨ ਦਾ ਸਮਾਂ ਤਾਂ ਫਿਰ ਪਿਆ ਹਨਾ ਜੀ।
ਹਾਂ, ਵੀਹ ਬਾਈ ਦਿਨ ਲੈ ਜਾਣੇ ਬਾਈ, ਲੈ ਜਾਣੇ ਲੈ ਜਾਣੇ ਜੀ, ਲੈ ਜਾਣੇ।
ਹਾਂ, ਸਮਾਂ ਪਿਆ ਹੈ ਹਜੇ ਫਿਰ ਦੋਸਤੋ, ਉਹ ਤੁਸੀਂ ਜਿਹੜਾ ਜ਼ਰੂਰ ਵੇਖ ਸਕਦੇ ਹੋ, ਕਿਉਂਕਿ ਸਮੇਂ ਦੇ ਦੌਰਾਨ ਹੀ ਜਿਹੜਾ ਲੇਵਾ ਭਰਨਾ ਹੈਗਾ ਪਸ਼ੂ ਨੇ, ਕਿਸੇ ਵੀ ਐਨੀਮਲ ਨੇ ਬਿਲਕੁਲ ਹਫਤਾ ਡੇਢ ਹਫਤਾ ਰਹਿੰਦਾ ਪਸ਼ੂ ਨੇ ਬਿਲਕੁਲ ਲੇਵਾ ਭਰ ਕੇ ਤਿਆਰ ਕਰਨਾ ਹੁੰਦਾ।
ਹਾਂਜੀ ਹਾਂਜੀ।
ਤੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਬਾਈ ਜੀ ਮਾੜਾ ਹਿੱਕੋ ਜੀ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਦੋਸਤੋ ਬਣਾ ਥਣਾ ਜਿੰਨਾ ਕੁ ਪਸ਼ੂ ਦਾ ਹੈਗਾ ਉਹ ਬਿਲਕੁਲ ਤੁਸੀਂ ਵੇਖ ਸਕਦੇ ਜੀ।
ਇੱਧਰ।
ਸੋ ਮੈਂ ਗੱਲ ਕੀਤੀ ਸੀ ਬਾਈ ਹੋਰਾਂ ਦੇ ਨਾਲ, ਕਾਫੀ ਵਧੀਆ ਜਿਹੜਾ ਹਵਾਨਾ ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰਦੀ ਹੈ ਤੇ ਸਮੇਂ ਦੇ ਹਿਸਾਬ ਦੇ ਨਾਲ ਹੀ ਦੋਸਤੋ ਬੰਨਾ ਹੈਗਾ। ਤਾਂ ਬਾਈ ਜੀ ਅਡਰ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਤੇਰਾਂ ਲੀਟਰ ਦੀ ਮਿਲਕਿੰਗ ਪਹਿਲੇ ਸੂਬੇ ਇਸ ਦੀ ਰਹੀ ਆ ਤੇ ਅਡਰ ਖੁੱਲ੍ਹਾ ਬਣਾ ਕੇ ਤਿਆਰ ਕਰਦੀ ਹੋਊ ਜੀ।
ਹਾਂਜੀ ਹਾਂ, ਬਹੁਤ ਵਧੀਆ ਅਡਰ ਹੈ ਜੀ।
ਠੀਕ ਹੈ,
ਤੇ ਤੇਰਾਂ ਚੌਦਾਂ ਲੀਟਰ ਵਧੀਆ ਖੁੱਲ੍ਹਾ ਦੁੱਧ ਚਵਾਈ ਇਹਨਾਂ ਨੇ ਪਹਿਲੇ ਸੂਏ ਨੇ।
ਠੀਕ ਹੈ ਜੀ, ਠੀਕ ਹੈ,
ਤੇ ਹਾਂ ਜੀ, ਹੁਣ ਕੱਢੂ ਪੰਦਰਾਂ ਸੋਲਾਂ ਦੀ ਗਾਰੰਟੀ ਹੈ ਜੀ ਫੁੱਲ।
ਠੀਕ
ਹਾਂ, ਕੋਈ ਨੁਕਸ ਨਹੀਂ ਹੈਗਾ, ਬਹੁਤ ਵਧੀਆ। ਠੀਕ ਹੈ ਜੀ।
ਠੀਕ ਆ। ਸੋ ਇੱਕ ਦੋਸਤੋ ਜਿਹੜਾ ਬਹੁਤੇ ਵੀਰਾਂ ਨੂੰ ਹੁੰਦਾ ਵੀ ਮੁੱਲ ਡਿਮਾਂਡ ਕੀ ਹੈ ਪਸ਼ੂ ਦੀ, ਕਿਉਂਕਿ ਮੁੱਲ ਡਿਮਾਂਡ ਵੀ ਜਿਹੜੀ ਆ ਉਹ ਵੀ ਵਿੱਚ ਦੱਸਣੀ ਬਹੁਤ ਜ਼ਿਆਦਾ ਲਾਜ਼ਮੀ ਆ। ਤੇ ਆਹ ਵੇਖੋ ਆਹ ਅਡਰ ਦੀ ਕੁਆਲਿਟੀ ਜੇ। ਬਾਕੀ ਹਜੇ ਸਮਾਂ ਜਿਹੜਾ ਦੋਸਤੋ ਪਿਆ ਹੈਗਾ ਤਕਰੀਬਨ ਵੀਹ ਕੁ ਦਿਨ ਦਾ ਸਮਾਂ ਹੈਗਾ। ਇੱਕ ਵਾਰੀ ਮੈਂ ਫੇਰ ਦੱਸ ਦਿੰਦਾ, ਹਜੇ ਘੱਟੋ ਘੱਟ ਵੀ ਹਵਾਨੇ ਦੇ ਵਿੱਚ ਜਿਹੜੀਆਂ ਧਾਰਾਂ ਪੈਣੀਆਂ ਸ਼ੁਰੂ ਨਹੀਂ ਹੋਈਆਂ ਗੀਆਂ ਤਕਰੀਬਨ। ਅੱਗੇ ਦੋ ਚੌਂ ਦਿਨਾਂ ਦੇ ਦੌਰਾਨ ਜਿਹੜਾ ਪੰਜਾਂ ਦਿਨਾਂ ਦੇ ਦੌਰਾਨ ਹਜੇ ਸ਼ੁਰੂ ਹੋਣਾ ਕੰਮ, ਉਸ ਤੋਂ ਬਾਅਦ ਪ੍ਰੋਪਰ ਤਿਆਰੀ ਹੋਣੀ ਹੈ ਇਸ ਝੋਟੀ ਦੀ। ਤੇ ਇੱਕ ਵੀਰ ਗੁਰਪ੍ਰੀਤ ਸਿੰਘ ਜੀ, ਕੀ ਡਿਮਾਂਡ ਕਿੰਨੀ ਕਰਦੇ ਪਏ ਆ ਜੀ, ਕੀ ਮੁੱਲ ਕੀ ਰੱਖਿਆ ਜੀ?
ਹਾਂਜੀ, ਡਿਮਾਂਡ ਜੀ ਇੱਕ ਦਸ ਆ ਜੀ ਮੁੱਲ ਤਾਂ ਇਹਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਕ ਇਸ ਤੋਂ ਇਲਾਵਾ ਇੱਕ ਹੋਰ ਗੱਲ ਹੁੰਦੀ ਕਈਆਂ ਵੀਰਾਂ ਦੀ ਵੀ ਬਈ ਬਾਈ ਜ਼ਿਆਦਾ ਬਣਾਇਆ ਨੀਗਾ ਪਸ਼ੂ ਨੇ ਹਜੇ, ਵੀ ਤੁਸੀਂ ਮੁੱਲ ਜ਼ਿਆਦਾ ਕੀਤਾ। ਇੱਕ ਆਪਾਂ ਗੱਲ ਜੈਨੂਅਨ ਜੀ ਕਰਦੇ ਹਾਂ।
ਹਾਂਜੀ ਹਾਂਜੀ
ਤੇ ਵੀਰ ਜੀ ਇਸ ਤੋਂ ਬਾਅਦ ਦੀ ਗੱਲ ਹੁੰਦੀ, ਜੇਕਰ ਪਸ਼ੂ ਆਪਣੇ ਕੋਲ ਸੂ ਪੈਂਦਾ, ਸੂਣ ਤੋਂ ਬਾਅਦ ਪਸ਼ੂ ਦੀ ਮਿਲਕਿੰਗ, ਚਲੋ ਬਾਕੀ ਜਿਹੜਾ ਦੁੱਧ ਹੁੰਦਾ ਮੈਂ ਨਹੀਂ ਕਹਿੰਦਾ ਵੀ ਯਾਰ ਕੀ ਚੌਦਾਂ ਦੇ ਦੂ, ਪੰਦਰਾਂ ਸੋਲਾਂ ਦੇ ਦੂ, ਕੁਛ ਵੀ ਉਹ ਪਾਏ ਦਾ ਹੁੰਦਾ।
ਹਾਂਜੀ ਹਾਂਜੀ ਹੂੰ ਹੂੰ
ਬਾਕੀ ਫਿਰ ਵੀ ਜੇਕਰ ਕਿਸੇ ਵੀਰ ਨੇ ਤਸੱਲੀ ਕਰਨੀ ਆ, ਸੂਣ ਤੋਂ ਬਾਅਦ ਵੀ ਆਪਦੀ ਚੁਆਈ ਕਰਕੇ ਲੈ ਕੇ ਜਾਣੀ ਆ, ਉਹ ਫਿਰ ਵੀ ਲੈ ਕੇ ਜਾ ਸਕਦਾ।
ਹਾਂਜੀ ਬਿਲਕੁਲ ਜੀ, ਬਿਲ ਆਪਦਾ ਪੂਰੀ ਗਾਰੰਟੀ ਕਰਕੇ ਲੈ ਕੇ ਜਾਵੇ ਜੀ ਪਸ਼ੂ, ਚੋ ਕੇ ਲੈ ਕੇ ਜਾਵੇ, ਫੁੱਲ ਗਾਰੰਟੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਠੀਕ ਹੈ ਜੀ,
ਘਰੇ ਆ ਕੇ ਚੋਵੇ ਪਸ਼ੂ ਨੂੰ।
ਠੀਕ ਹੈ ਜੀ,
ਹਾਂਜੀ
ਠੀਕ ਆ। ਸੋ ਇਹਨੂੰ ਖੋਲ ਕੇ ਵੀਰ ਜੀ ਤੋੜ ਕੇ ਦਿਖਾਈਏ ਇਹਨੂੰ।
ਹਾਂਜੀ।
ਬਾਕੀ ਦੋਸਤੋ ਅੱਜ ਦੇ ਸਮੇਂ ਦੇ ਹਿਸਾਬ ਦੇ ਮੁਤਾਬਕ ਵੇਖੋਗੇ ਤੁਸੀਂ ਬਿਲਕੁਲ ਤਾਂ ਜਿਹੜਾ ਤਿੱਪ ਕੇ ਆ, ਤਿੱਪ ਕੇ ਲੈ ਕੇ ਜਾ ਸਕਦੇ ਜੇ। ਚਾਰੇ ਥਣਾਂ ਦੀ ਬਿਲਕੁਲ ਚੈੱਕ ਪਾਸ ਹੋਵੇਗੀ। ਥੋੜ੍ਹਾ ਜਿਹਾ ਪਸ਼ੂ ਜਿਹੜਾ ਡਰਦਾ ਹੈਗਾ ਦੋਸਤੋ ਕੈਮਰੇ ਦਾ ਕਰਕੇ, ਮੋਬਾਈਲ ਦਾ ਕਰਕੇ ਥੋੜ੍ਹਾ ਜਿਹਾ, ਇਸ ਕਰਕੇ ਥੋੜ੍ਹਾ ਜਿਹਾ ਮੈਂ ਦੂਰੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਆ ਲਓ, ਘਰ ਦੇ ਪਸ਼ੂ ਆ ਦੋਸਤੋ, ਨੋਰਮਲੀ ਜਦੋਂ ਕੋਈ ਆਪਾਂ ਓਪਰਾ ਕਰਦੇ ਆ ਪਸ਼ੂ ਜਦੋਂ ਆਪਾਂ ਆਉਣੇ ਆ। ਤੇ ਆਹ ਵੇਖੋ ਚੰਗਾ ਤੋਰਾ ਤਾਰਾ ਹੈਗਾ, ਪਿੱਠ ਪੂੜਾ ਤੇ ਕੱਦ ਕਾਠੀ ਜਿਹੜਾ ਉੱਚਾ ਦੋਸਤੋ, ਤੇ ਬਿਲਕੁਲ ਕੱਦ ਕਾਠ ਦੀ ਉੱਚੀ ਆ। ਆਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਥਣਾਂ ਦੀ ਆਹ ਸ਼ੇਪ ਹੈਗੀ ਆ।
ਆ ਲਓ ਜੀ। ਠੀਕ ਹੈ ਜੀ, ਮੁੱਲ ਇੱਕ ਲੱਖ ਦਸ ਹਜ਼ਾਰ ਬਾਈ ਹੋਰਾਂ ਨੇ ਡਿਮਾਂਡ ਕੀਤੀ ਆ।
ਹਾਂਜੀ
ਸੋ ਜਿਸ ਵੀ ਕਿਸਾਨ ਵੀਰ ਨੂੰ ਪੜਤੇ ਵਿੱਚ ਹੋਵੇ, ਫੱਬੇ ਜਿੰਨਾ ਵੀ ਰੇਟ ਲਾਉਣਾ ਹੋਇਆ ਤੁਸੀਂ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਸੋ ਕੋਈ ਗੁੱਸੇ ਵਾਲੀ ਗੱਲ ਨਹੀਂ ਹੁੰਦੀ ਦੋਸਤੋ, ਕਿਉਂਕਿ ਜਿੰਨੇ ਦਾ ਤੁਹਾਨੂੰ ਮਾਲ ਲੱਗਦਾ ਹੈਗਾ ਤੁਸੀਂ ਆਪਦੇ ਹਿਸਾਬ ਨਾਲ ਵੀ ਪਸ਼ੂ ਦਾ ਰੇਟ ਲਗਾ ਸਕਦੇ ਹੋ। ਮਾਲਕ ਦਾ ਕੰਮ ਹੁੰਦਾ ਰੇਟ ਮੰਗਣਾ, ਡਿਮਾਂਡ ਕਰਨੀ। ਸੋ ਜਿੱਥੇ ਵੀ ਬਾਈ ਹੋਰਾਂ ਨੂੰ ਪੁੱਗਦਾ ਹੋਇਆ ਤੁਹਾਡੇ ਨਾਲ ਸੌਦਾ ਕਰ ਲੈਣਗੇ। ਇੱਕ ਮੈਂ ਗੁਰਪ੍ਰੀਤ ਵੀਰ ਸਿੰਘ ਉਹਨਾਂ ਨੂੰ ਕਹੂੰਗਾ ਵੀਰ ਸੰਪਰਕ ਨੰਬਰ ਜ਼ਰੂਰ ਬੋਲ ਕੇ ਦੱਸੀਏ ਆਪਣੇ ਜੀ।
ਹਾਂਜੀ, ਨੜਿਨਵੇਂ ਇੱਕ ਚੁਤਾਲੀ ਜੀ, ਇਕਾਨਵੇਂ ਸੱਤ ਸੌ ਉਣੰਜਾ।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਕੇ ਵੀਰ ਜੀ।
ਨੜਿਨਵੇਂ ਇੱਕ ਚੁਤਾਲੀ ਇਕਾਨਵੇਂ ਸੱਤ ਸੌ ਉਣੰਜਾ ਜੀ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਗੁਰਪ੍ਰੀਤ ਸਿੰਘ ਜੀ। ਸੋ ਮੱਝ ਜਿਹੜੀ ਇੱਕ ਸੇਲ ਹੈਗੀ ਬਾਈ ਹੋਰਾਂ ਦੇ ਕੋਲ, ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਆਪਾਂ ਵੀਡੀਓ ਕਵਰ ਕਰ ਦਿੱਤੀ ਹੈ। ਸੋ ਜਿਸ ਵੀ ਕਿਸਾਨ ਵੀਰ ਨੂੰ ਚੰਗੀ ਲੱਗੇ, ਪੜਤੇ ਵਿੱਚ ਲੱਗੇ ਤੇ ਬਾਈ ਹੋਰਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਜੀ। ਸੋ ਚੰਗੀ ਝੋਟੀ ਆ। ਬਾਈ ਹੋਰਾਂ ਕਿਹਾ ਵੀ ਤਕਰੀਬਨ ਜਿਹੜੇ ਵੀਰ ਨੇ ਖਰੀਦਣੀ ਆ, ਖਾਸ ਤੌਰ ਤੇ ਸੂਣ ਤੋਂ ਬਾਅਦ ਵੀ ਤੁਸੀਂ ਬਿਲਕੁਲ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।